ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬਾਦਸ਼ਾਹਪੁਰ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਦਾ ਮਰੇਲਕੋਟਲਾ, ਤੇ ਡੈਰੀ ਫਾਰਮ ਹੈਗਾ ਦਿਲਦਾਰ ਡੈਰੀ ਫਾਰਮ। ਤਿੰਨ ਵੱਛੀਆਂ ਦਿਖਾਵਾਂਗੇ, ਦੋ ਦਿਖਾਵਾਂਗੇ ਐਚ ਐਫ ਟਰੱਕਾਂ ਜਿੱਡੀਆਂ ਜਿੱਡੀਆਂ ਤੇ ਇੱਕ ਦਿਖਾਵਾਂਗੇ ਸੱਜਣੋ ਐਚ ਐਫ ਤੇ ਜਰਸੀ ਦਾ ਕ੍ਰੋਸ, ਬਿਲਕੁਲ ਤਾਜ਼ੀ ਸੂਈ ਆ ਤੇ ਨਾਲ ਵੀ ਇਹਦੇ ਸੱਜਣੋ ਬੱਛੀ ਆ। ਕੁਆਲਿਟੀ ਕਬੂਲਟੀ ਹੈਗੀ ਆ ਆਰਡਰ ਦੀ ਟੌਪਰ, ਕਿਉਂਕਿ ਜਿੱਡਾ ਕਿ ਇਹਦਾ ਕੱਦ ਕਾਠ ਆਪਦਾ ਓਡਾ ਹੀ ਸੱਜਣੋ ਜੇ ਗੱਲਬਾਤ ਕਰ ਲਈਏ ਇਹਦੇ ਆਰਡਰ ਲੱਗਿਆ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਵੱਛੀ ਦਾ ਤੇ ਬਾਕੀ ਸਾਰੀ ਡਿਟੇਲ ਡੀਪਲੀ ਆਪਾਂ ਬਾਈ ਨੂੰ ਪੁੱਛ ਲਾਂਗੇ। ਆਜੋ ਖਾਨ ਸਾਹਿਬ, ਹੋਰ ਕਿਵੇਂ ਆ?
ਵਧੀਆ ਬਾਈ, ਠੀਕ ਠਾਕ।
ਠੀਕ ਠਾਕ ਹੈ?
ਵਧੀਆ ਹੀ ਵਧੀਆ।
ਹਾਂ ਹਾਂ, ਹੱਸਦਾ ਰਹਿਣਾ ਹੈ ਨਾ, ਖੁਸ਼ ਰਹਿਣਾ ਹਮੇਸ਼ਾ।
ਹਾਂਜੀ ਹਾਂ,
ਆ ਉਧਰੋਂ ਕਰ ਲਈਏ ਸੂਈ ਤੋਂ ਸਟਾਰਟ, ਤੋਰ ਦੇ ਖੋਲ ਕੇ ਨਾਲ ਨਾਲ ਡਿਟੇਲ ਦੱਸ ਦੇ।
ਹਾਂ ਉਹ ਬੱਚੀ ਤੋਂ ਕਰ ਲਓ ਬਾਈ।
ਸੂਆ ਕਿਹੜਾ ਖਾਨ ਸਾਹਿਬ ਇਹਦਾ?
ਇਹ ਵੀਰੇ ਦੂਜਾ ਸੂਆ, ਇਹ ਸੂਈ ਹੈਗੀ ਆ ਸਤਾਈ ਤਰੀਕ ਨੂੰ ਸਵੇਰੇ ਦਸ ਵਜੇ, ਅੱਜ ਉਨੱਤੀ ਆ, ਦੋ ਦਿਨ ਹੋ ਗਏ।
ਸੂਈ ਕਰਦੀ ਹੈ ਅੱਜ ਕਿੰਨੀ ਹੋ ਗਈ? ਦੋ ਦਿਨ ਹੋ ਗਏ। ਆ ਦੋਆਂ ਦਿਨਾਂ ਦੀ ਹੈਗੀ ਆ ਸੂਈ ਇਹ, ਤੇ ਬਾਕੀ ਇਹਦੀ ਆਰਡਰ ਦੀ ਜਿਹੜੀ ਕੁਆਲਿਟੀ ਆ ਉਹ ਤੁਹਾਨੂੰ ਆਪੇ ਗਵਾਹੀ ਭਰ ਦੂਗੀ ਵੀ ਇਹ ਬੱਚੀ ਕਿੰਨੇ ਕੁ ਦੁੱਧ ਵਾਲੀ ਆ। ਬਾਹਲੀ ਜ਼ਿਆਦਾ ਮੈਨੂੰ ਇਹਦੇ ਬਾਰੇ ਦੱਸਣ ਦੀ ਲੋੜ ਨਹੀਂ ਹੈਗੀ। ਕੱਦ ਇਹਦਾ ਆ ਗਿਆ ਦਰਮਿਆਨਾ, ਦਰਮਿਆਨਾ ਤਾਂ ਆ ਗਿਆ ਕਿਉਂਕਿ ਇਹਦੇ 'ਚ ਹੈਗਾ ਜਰਸੀ ਤੇ ਐਚ ਐਫ ਦਾ ਕ੍ਰੋਸ। ਜਰਸੀ ਦਾ ਕ੍ਰੋਸ ਹੋਣ ਨਾਲ ਇਹਦੇ ਦੁੱਧ ਦੀ ਜਿਹੜੀ ਮਾਤਰਾ ਉਹ ਗਾੜੀ ਹੋ ਜੂਗੀ, ਐਚ ਐਫ ਹੋਣ ਨਾਲ ਇਹਦੇ ਦੁੱਧ ਦੀ ਕੁਆਂਟੀਟੀ ਆ ਜਿਹੜੀ ਉਹ ਵੱਧ ਜੂਗੀ। ਘੇਰਾਂ ਕਿਹੜਾ ਹੋਰ ਦਵਾ ਦੇ ਖਾਣ ਇਹਨੂੰ, ਇੱਥੋਂ ਦਿਖਾ ਦੇ ਗਰੀ ਆਰਡਰ ਓਏ, ਇੱਥੋਂ ਦਿਖਾ ਦੇ ਆਰਡਰ ਦਾ, ਥੱਲੋਂ ਫਸੇ ਹੀ ਖੜਾ।
ਕਿਹੜਾ ਹੋਰ ਕਢਾਉਣਾ ਬਾਈ?
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂ ਵੀਰੇ, ਆਪਾਂ ਬੜਾ ਨਹੀਂ ਕਹਿੰਦੇ ਵੀਹ ਕਿਲੋ ਤਾਂ ਇਹਨੂੰ ਕੋਈ ਬੜਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਤਿਆਰੀ ਆ।
ਹਾਂ, ਜਿਹੜੇ ਹਿਸਾਬ ਨਾਲ ਦੀ ਆਰਡਰ ਦੀ ਕੁਆਲਿਟੀ ਆ।
ਹਾਂ
ਇੱਕ ਗੱਲ ਹੋਰ ਦੱਸਦਾ ਨਾ, ਉੱਤੋਂ ਵੀ ਜਾਨ ਜੂਨ ਬੱਛੀ 'ਚ ਫੁੱਲ ਆ। ਜਰਸੀ ਤੇ ਐਚ ਐਫ ਦਾ ਕ੍ਰੋਸ ਆ ਗਿਆ ਜਮਾ ਓਰੀਜਨਲ।
ਹਾਂਜੀ ਹਾਂਜੀ,
ਇਹ ਇੱਥੇ ਖੜਾ ਲਈ ਖਾਨ ਮੋੜ ਕੇ, ਇੱਥੋਂ ਫੇਸ ਕੁਆਲਿਟੀ ਦੇ ਮਾਰਨੀ ਗੈਰੀ ਓਏ, ਇੱਥੋਂ ਇੱਥੋਂ ਲੱਗ ਜੂਗਾ ਪਤਾ ਸਾਰੀ ਕੁਆਲਿਟੀ ਦਾ ਵੀ ਵਾਕਈ ਜਰਸੀ ਦਾ ਕ੍ਰੋਸ ਆ, ਕਿਉਂਕਿ ਕੰਨ ਦੇ ਅੰਦਰਲੇ ਪਾਸੇ ਚੈੱਕ ਕਰ ਸਕਦੇ ਹੋ। ਤੇ ਹਲਕੀ ਬਰਾਊਨ ਸ਼ੇਡ ਆ ਗਈ ਇਹਦੇ 'ਚ, ਤੇ ਆਰਡਰ ਆ ਜਿਹੜਾ ਆਰਡਰ ਆ ਗਿਆ ਬਿਲਕੁਲ ਸਟਿਚ ਤੇ ਫਿਕਸ। ਠੰਡੀ ਆ ਬਿਲਕੁਲ, ਲੈ ਪੂਰੀ ਠੰਡੀ ਸੀ ਲੈ, ਜਿਵੇਂ ਮਰਜੀ ਜਿਵੇਂ ਮਰਜੀ ਹੱਥ ਮਾਰੀ ਜਾਓ ਬਾਈ ਕਹਿੰਦਾ ਕੋਈ ਦਿੱਕਤ ਵਾਲੀ ਗੱਲ ਨਹੀਂ।
ਪੂਰੀ ਠੰਡੀ ਆ ਬਾਈ, ਬਸ ਬੱਤਾ ਬੱਚੇ ਦੀ ਖਿੱਚ ਕਰਦੀ ਆ ਯਾਰ ਥੋੜੀ ਜਿਹੀ।
ਬਾਕੀ ਇੱਥੋਂ ਆਰਡਰ ਦੀ ਕੁਆਲਿਟੀ ਦੱਸਦੀ ਵੀ ਆ ਤੁਹਾਨੂੰ।
ਹਾਂਜੀ,
ਤੇ ਨਾਲ ਵੀ ਇਹਦੇ ਬੱਚੀ ਆ, ਇੱਕ ਨਾਲ ਇੱਕ ਨਗੀਨਾ ਫ੍ਰੀ ਵਾਲਾ ਸਿਸਟਮ ਆ, ਬੰਦ ਹੀ ਲਿਆ ਗਿਆ।
ਬੱਚੀ ਵੀ ਬਾਈ ਬਾਹਲੀ ਚੰਗੀ ਆ ਦੇਖੋ।
ਬੌਲੀ ਕਿੰਨੀ ਕਹੂ ਖਾਣੇ ਥੱਲੇ ਹੁਣ?
ਬੋਲੀ ਵੀਰੇ ਹੁਣ ਹੈਗੀ ਆ ਬਾਰਾਂ ਤੇਰਾਂ ਕਿਲੋ ਬੋਲੀ,
ਤੇਰਾਂ ਕਿਲੋ ਡੇਢ ਗੇੜਾ।
ਆਰਾਮ ਨਾਲ ਖੁੱਲੀ ਆ।
ਹਾਂ, ਇੱਧਰਲੇ ਬੰਨੇ ਆ ਜਾ ਗੈਰੀ ਹੋਇਆ, ਇਹਦੀ ਬੱਚੀ ਜ਼ਰੂਰ ਦਿਖਾ ਦੇ ਇੱਕ ਵਾਰੀ ਇੱਧਰਲੇ ਬੰਨੇ। ਹਾਂ, ਬੱਚੀ ਤੇ ਵੀ ਮਾਰਦੇ ਕੈਮਰਾ। ਬੱਚੀ ਆ ਗਈ ਐਚ ਐਫ ਤੇ ਯਾਰ ਸ਼ਹਿਰ ਦਾ ਕ੍ਰੋਸ ਆ।
ਹਾਂਜੀ ਹਾਂਜੀ
ਇੱਥੇ ਤੋਂ ਬੱਚੀ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਨਾਲ ਵੀ ਬੱਚੀ ਆ ਗਈ ਤੇ ਆਪ ਵੀ ਬੱਚੀ ਇਹ ਆ, ਤੇ ਜਾਨ ਜੂਨ ਫੁੱਲ ਆ।
ਹਾਂਜੀ,
ਇੱਥੋਂ ਮਾਰੀ ਆਰਡਰ ਦੇ ਅੱਗੇ ਪਿੱਛੇ ਦਾ ਆਰਡਰ ਆ ਗਿਆ, ਓਨੇ ਹੀ ਅਗਲੇ ਬੰਨੇ ਆ ਤੇ ਓਨੇ ਹੀ ਪਿਛਾਂ ਵਾਲੇ ਬੰਨੇ ਆ।
ਪੂਰੀ ਬਾਈ ਸੀਲ ਠੰਡੀ ਆ, ਜਿਵੇਂ ਮਰਜ਼ੀ ਬੈਠੀ ਆ ਹਨਾ
ਤੇ ਥਾਣਾ ਦਾ ਗੈਪ ਵੀ ਦਿਖਾ ਦੇ ਇੱਧਰੋਂ ਕਰੀ, ਅਗਲੇ ਅਗਲੇ ਬੰਨੇ ਆਰਡਰ ਦਿਖਾ ਦੇ ਸਮਾਰ ਕੇ ਥੱਲੇ ਐਨ।
ਬਾਈ। ਆ ਦੇਖੋ, ਹਾਂ ਜਿਹੜੀਆਂ ਦੁੱਧ ਵਾਲੀਆਂ ਕੁਆਲਿਟੀ ਨੇ ਨਾ, ਥਣਾਂ ਦਾ ਗੈਪ ਹੋ ਗਿਆ, ਪੀੜੀ ਦੇ ਪਾਵੇਂ ਵਰਗਿਆ ਵੇਨ ਹੋ ਗਿਆ ਹਨਾ, ਪੂਰਾ ਫਿਕਸ ਆਰਡਰ ਹੈ ਇਹਨੂੰ, ਮਸਟਾਈਟਸ ਵਗੈਰਾ ਦੀ ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਬਾਕੀ ਤੂੰ ਤਾਂ ਡਾਕਟਰ ਬੰਦਾ, ਤੈਨੂੰ ਜ਼ਿਆਦਾ ਜਾਣਕਾਰੀ ਆ, ਗੌਰ ਨਾਲ ਹੀ ਲੈਣਾ ਚੀਜ਼ਾਂ।
ਹਾਂਜੀ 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 ਹਾਂਜੀ,
ਤੇ ਬਾਕੀ ਇੱਥੋਂ ਦਿਖਾ ਦੇ ਆਰਡਰ ਬਾਈ, ਆਰਡਰ ਪੂਰਾ ਚੜਾਈ ਵਾਲਾ ਆ ਗਿਆ ਤੇ ਲਾਜਵਾਬ ਹੀ ਆ ਗਈ ਹਰੇਕ ਪੱਖ ਤੋਂ।
ਹਾਂਜੀ ਹਾਂਜੀ।
ਪੈਸੇ ਕਿੰਨੇ ਕੁ ਲੈ ਲਾਂਗੇ ਖਾਣੇ ਦੇ?
ਪੈਸੇ ਵੀਰੇ ਮੁੱਲ ਇਹਦਾ ਪਝੱਤਰ ਹਜ਼ਾਰ, ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ ਤੇ ਸੱਤਰ ਹਜ਼ਾਰ ਚੋਂ ਵੀ ਮਾਣ ਤਾਣ ਕਰ ਦਾਂਗੇ ਬਾਈਆਂ ਦਾ, ਨਹੀਂ ਫਿਰ ਸੌ ਕਿਲੋਮੀਟਰ ਆਪਣੀ ਪਹੁੰਚ ਹੈਗੀ ਆ।
ਸੌ ਮੀਲ ਪਹੁੰਚ ਕਰ ਦਾਂਗੇ ਸੱਤਰ ਚ।
ਹਾਂ, ਸੱਤਰ ਚ ਸੌ ਮੀਲ ਪਹੁੰਚ ਆ।
ਤਾਂ ਸੱਜਣੋ ਸੱਤਰ ਹਜ਼ਾਰ ਚ ਸੌ ਕਿਲੋਮੀਟਰ ਤੱਕ ਆਪਾਂ ਬਾਈ ਤੋਂ ਪਹੁੰਚ ਕਰਾ ਦਾਂਗੇ, ਕਿਉਂਕਿ ਜਾਣ ਆਉਣ ਦੋ ਸੌ ਬਣ ਜੂਗਾ ਹਨਾ।
ਹਾਂ, ਬਾਕੀ ਹੋਰ ਬਾਈ ਐਂ ਵੀ ਜਿਵੇਂ ਕੋਈ ਭੂਰ ਛੱਲੇ ਦੀ, ਗੰਢ ਨਾੜ ਦੀ ਥਣ ਜਾਣਾ, ਉਹ ਆਪਣੀ ਸਾਰੀ ਗਾਰੰਟੀ ਆ ਪੂਰੀ, ਓਕੇ ਓਕੇ ਦੀ ਰਿਪੋਰਟ ਆ ਹਨਾ।
ਚਬਾਈ ਚਬੂਈ ਦੀ ਗਾਰੰਟੀ ਆ, ਆਨਲਾਈਨ ਮੰਗਾਉਣੀ ਆ ਕਿਸੇ ਨੇ। ਹਾਂ, ਬਾਈ ਕਹਿੰਦਾ ਚਬਾਈ ਚਬੂਈ ਦੀ ਹਰੇਕ ਪੱਖ ਤੋਂ ਇਹਦੀ ਗਾਰੰਟੀ ਆ।
ਹਾਂ
ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਬਾਈ ਕਹਿੰਦਾ ਭੇਜ ਦਿਆਂਗੇ।
ਹਾਂਜੀ ਹਾਂਜੀ
ਸੱਤਰ ਹਜ਼ਾਰ ਚ ਸੌ ਕਿਲੋਮੀਟਰ ਤੱਕ ਦੀ ਆਪਾਂ ਇਹਦੀ ਪਹੁੰਚ ਵੀ ਕਰ ਦਿਆਂਗੇ।
ਹਾਂਜੀ ਹਾਂਜੀ
ਤੇ ਹੁਣ ਮਾਰਦੇ ਦੋ ਨੰਬਰ ਵਾਲੀ ਤੇ ਉਹ ਵੀ ਤੋਰ ਦੋ ਕੋਲ ਵੀ, ਉਹਦਾ ਟਰੱਕ ਵਾਲਾ ਸਿਸਟਮ ਹੈ ਨਾ।
ਵੀਰੇ। ਹਾਂਜੀ ਹਾਂ, ਇਹਦਾ ਵੀ ਆਪਣੇ ਕੋਲੇ ਵੀਰੇ ਫੁੱਲ ਡਿਟੇਲ ਆ।
ਠੀਕ ਹੈ ਗੱਲ,
ਇਹ ਦੂਜਾ ਸੂਆ, ਇਹ ਦਸਾਂ ਬਾਰਾਂ ਦਿਨਾਂ ਦੀ ਕੱਚੀ ਆ ਬੱਚੀ।
ਠੀਕ ਹੈ ਜੀ। ਦਸ ਬਾਰਾਂ ਦਿਨ ਕੱਢਦੀ ਆ।
ਇਹ ਨਾ A B S ਦਾ ਡੀਜ਼ਲ ਬੁੱਲ ਆ, A B S ਦੇ ਡੀਜ਼ਲ ਬੁੱਲ ਦੀ ਇਹ ਆਪ।
ਹਾਂਜੀ, ਆਪ ਆ ਗਈ A B S ਦੇ ਡੀਜ਼ਲ ਦੀ।
ਹਾਂ ਹਾਂ, ਇਹਦੇ ਚੈਂਪੀਅਨ ਲੱਗਿਆ ਜੀ, ਇਹ ਵੀ A B S ਦਾ ਹੀ ਆ।
ਲੱਗਿਆ ਪਤਾ ਕਿਹੜਾ ਡਾਕਟਰ ਕਿਹੜਿਆਂ ਦਾ? A B S ਦਾ ਚੈਂਪੀਅਨ ਤੋਂ ਗੱਬਣਾ ਤੇ ਆਪ ਹੈਗੀ ਆ ਡੀਜ਼ਲ ਦੀ।
ਹਾਂਜੀ ਹਾਂ, ਲੈ
ਐਡੀ ਵੈੜੂ ਲੰਬੀ ਤੋਰ ਕੇ ਸਵਾਦ ਆਉਂਦਾ ਤੇ ਕੋਈ ਜਗ੍ਹਾ ਦਾ ਵਾਹ ਹਨਾ।
ਹਾਂ, ਜਗ੍ਹਾ ਥੋੜਾ ਬਸ ਆਪਾਂ ਦੁਬਾਰੇ ਤੋੜ ਦਾਂਗੇ।
ਇੱਥੋਂ ਦਿਖਾ ਦੇ ਪੂਰੀ। ਤੇ ਬਾਕੀ ਬਰੀਡ ਇਹ ਚ ਹੈਗੀ ਆ ਪੂਰੀ ਫੁੱਲ, ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਹੋ, ਬਾਡੀ ਬੂਡੀ ਵੀ ਪਹਿਲਣ ਦਾ।
ਹਾਂਜੀ ਹਾਂਜੀ ਵੀਰੇ, ਪਹਿਲਣ ਦਾ ਨਾ ਪੱਚੀ ਕਿਲੋ ਦਾ ਰਿਕਾਰਡ ਹੈ ਇਹਦਾ। ਹਾਂਜੀ ਹਾਂ, ਇਸ ਟਾਈਮ ਦੂਜਾ ਸੂਆ ਸੂਗੀ।
ਇਸ ਟਾਈਮ ਦੂਜਾ ਸੂਆ
ਦੇਖੋ ਇਹਦੀਆਂ ਵੇਨ ਬੂਨ ਦਿਖਾ ਦਿਓ ਤੇ ਆਰਡਰ ਜਮਾ ਫਿਕਸ ਹੈਗਾ।
ਆ ਇੱਥੇ ਦਿਖਾ ਦੇ ਗਰੀ, ਆ ਆ ਰੱਸਾ ਦਿਖਾ ਦੇ ਓਏ, ਬੋਝ ਕੇ ਬੋਝ ਕੇ ਬੋਝ ਆ ਰੱਸਾ ਦਿਖਾ ਦੇ।
ਬਸ ਪਤਾ ਥੋੜੀ ਡਰਦੀ ਆ
ਤੇ ਆਰਡਰ ਇਹ ਰੱਖੂਗੀ ਬਿਲਕੁਲ ਫਿਕਸ ਬਾਈ ਹਨਾ,
ਵੀਰੇ, ਜਿਹੜਾ ਇਹ ਫਿਕਸ ਆਰਡਰ ਆ ਨਾ, ਇਹੀ ਦੁੱਧ ਕੱਢਦੀਆਂ ਨੇ, ਟੁੱਟਵਾ ਨਹੀਂ ਵਾਲਾ ਕੱਢਦੀ ਆ।
ਟੁੱਟਮਾ ਨਹੀਂ ਵਾਲਾ ਕੱਢਦਾ ਨਾ
ਬਾਕੀ ਇਹਨਾਂ ਨੂੰ ਮਸਟਾਈਟਸ ਨਹੀਂ ਆਉਂਦੀ ਹੈਗੀ।
ਹਲੇ ਆਏ ਨੂੰ। ਹਾਂ, ਇੱਕ ਗੱਲ ਦੱਸ ਦਿੰਦਾ, ਜਿਹੜਾ ਟੁੱਟਮਾ ਆਰਡਰ ਹੁੰਦਾ ਉਹਦੇ 'ਚ ਪ੍ਰੋਬਲਮ ਇੱਕ ਤਾਂ ਮਸਟੈਟਸ ਦੀ ਹੁੰਦੀ ਆ ਤੇ ਇੱਕ ਉਹਦਾ ਦਿਖਾਵਾ ਵੱਧ ਹੋ ਜਾਂਦਾ ਹੁੰਦਾ ਤੇ ਦੁੱਧ ਉਹ ਆਰਡਰ 'ਚੋਂ ਘੱਟ ਨਿਕਲਦਾ।
ਹਾਂਜੀ ਹਾਂਜੀ ਹਾਂ, ਉਹ ਉਹ ਘੱਟ ਨਿਕਲਦਾ ਬਾਈ।
ਤੇ ਆਰਡਰ ਰੱਖੂਗੀ ਪੂਰਾ ਫਿਕਸ, ਘੇਰਾਂ ਇੱਥੋਂ ਹੋਰ ਘੁਮਾ ਦੇ।
ਇੱਕ ਵਾਰ ਇਹਨੂੰ ਫੇਰ ਫੇਰ ਤੋੜਦੇ ਆਪਾਂ।
ਤੇ ਆ ਗਈ ਬੈਡ ਟਰੱਕ ਜਿੱਡੀ, ਕੱਦ ਵਿੱਡ ਫੁੱਲਾ ਤੇ ਜਾਨ ਜੂਨ ਫੁੱਲਾ। ਆਪ ਜਿਵੇਂ ਬਾਈ ਨੇ ਦੱਸਿਆ ਡੀਜ਼ਲ ਦੀ ਆ। ਗੱਬਣ ਕਿਹੜੇ ਤੋਂ ਦੱਸਿਆ ਸੀਗਾ?
Champion champion
champion A B S ਦੇ ਨੇ ਇਹ।
ਇਹ ਵੀ A B S ਦੇ ਦੋਨੇ ਬੋਲਨੇ ਬਾਈ, ਜਿਹੜਾ ਮਰਜ਼ੀ ਸਰਚ ਕਰ ਲੈ।
ਠੀਕ ਆ ਗੱਲ,
ਹਾਂ, ਆਪਣੇ ਕੋਲ ਜਿਹੜੀ ਗੱਲ ਕਹਿਤੀ ਉਹੀ ਹੋਊਗੀ।
ਰਵਾ ਸਾਰਾ A B S ਦਾ ਹੀ ਆ ਗਿਆ ਇਹ। ਆਪ ਵੀ A B S ਦੀ ਆ ਤੇ A B S ਤੋਂ ਅੱਗੇ ਗੱਬਣ ਆ ਗਈ।
ਹਾਂਜੀ ਹਾਂ ਹਾਂਜੀ ਹਾਂਜੀ
ਬਾਕੀ ਜਿਹੜੇ ਜਾਣਕਾਰ ਸੱਜਣ ਨੇ ਉਹ ਆਈਡੀਆ ਲਾ ਲੈਣਗੇ ਇਹਦੇ ਕੱਦ ਕਾਠ ਤੋਂ, ਇਹਦੀ ਫੇਸ ਕੁਆਲਿਟੀ ਤੋਂ, ਇਹਦੀ ਬਾਡੀ ਤੋਂ, ਇਹਦੀ ਬਰੀਡ ਤੋਂ, ਇਹਦੇ ਆਰਡਰ ਦੇ ਸਾਈਜ਼ ਤੋਂ, ਹਰੇਕ ਪੱਖ ਤੋਂ, ਕਿਉਂਕਿ ਹਜੇ ਘੱਟੋ ਘੱਟ ਬਾਰਾਂ ਤੇਰਾਂ ਦਿਨਾਂ ਦੀ ਬੈੜ ਕੱਚੀ ਹੈ। ਤੇ ਕੱਦ ਦਾ ਇਹਦਾ ਆਈਡੀਆ ਇੱਥੋਂ ਲਾ ਲਿਓ। ਕੱਦ ਆ ਗਿਆ ਇਹਦਾ ਪੂਰਾ ਫੁੱਲ ਵੱਡਾ ਹੀ ਆ ਗਿਆ ਕੱਦ ਕਾਠ। ਜੇ ਕੱਦ ਕਾਠ ਦੀ ਗੱਲਬਾਤ ਕਰ ਲਈ, ਠੰਡੀ ਸੀਲ ਕਿਵੇਂ ਖਾਣਾ,
ਪੂਰੀ ਆ ਬਾਈ, ਪੂਰੀ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਆ। ਡਰਦੀ ਆ ਬੈਠ ਥੋੜੀ ਜਿਹੀ।
ਆਰਡਰ ਬਣਾਓ ਬਾਈ ਫੁੱਲ ਚੌੜਾ ਉਰੋਂ ਹਨਾ, ਉਹ ਡਰਦੀ ਆ ਥੋੜੀ ਹੈ ਨਾ।
ਪੂਰਾ ਹੀ ਪੂਰਾ। ਇਹ ਨਾ ਦੇਖੋ ਦੁੱਧ ਵਾਲੀ ਕੁਆਲਿਟੀ ਕੀ ਹੁੰਦੀ ਆ ਨਾ ਪਤਾ, ਡਰਦੀ ਆ ਥੋੜਾ ਜਿਹਾ।
ਹਾਂ ਇੱਥੋਂ ਹਾਂ ਉਰਾਂ ਨੂੰ ਆਊਗੀ ਜਦੋਂ ਇੱਥੋਂ ਇੱਥੋਂ ਦਿਖਾ ਕੇ ਆਰਡਰ ਬਣਾਓ ਫੁੱਲ ਚੌੜਾ।
ਹਾਂ, ਇਹਦਾ ਨਾ ਉੱਪਰੋਂ ਵੀ ਉਨੀ ਹੀ ਅਟੈਚਮੈਂਟ ਆਰਡਰ ਦੀ, ਠੀਕ ਨਹੀਂ?
ਠੀਕ ਹੈ ਗੱਲ ਆ,
ਥੱਲੋਂ ਥੱਲੋਂ ਐ ਨਹੀਂ ਹੈਗਾ ਵੀ ਪੂਰਾ ਉੱਪਰੋਂ ਐ ਫਿਕਸ ਜੁੜਿਆ ਹੋਇਆ ਇਹਦਾ ਆਰਡਰ ਪੂਰਾ।
ਉਹੀ ਖਰਬੂਜੇ ਵਾਲੀ ਸ਼ੇਪ ਹੀ ਆ ਗਈ।
ਹਾਂ, ਪੂਰਾ ਫਾੜੀ ਵਾਲਾ ਆਰਡਰ ਆ, ਇਹ ਦੁੱਧ ਕੱਢਦੀਆਂ ਚੀਜ਼ਾਂ।
ਠੀਕ ਹੈ ਗੱਲ, ਉਰਲੇ ਬੰਨੇ ਵਿਊ ਜਿਹਾ ਕਰਕੇ ਪੈਪ ਦਿਖਾ ਦੇ ਸਾਰੇ।
ਹਾਂ, ਆ ਦੇਖੋ ਮਿਲਕ ਵੇਨਾਂ ਹੋ ਗਈਆਂ ਇਹਦੀਆਂ, ਜਿਹੜੀ ਥਣਾ ਥਣਾ ਦੀ ਕੁਆਲਿਟੀ ਹੋ ਗਈ ਹੈ ਨਾ,
ਹਾਂ, ਉਹ ਥੋੜਾ ਸੱਤ ਡਰਦੀ ਆ ਨਾ।
ਹਾਂਜੀ ਹਾਂਜੀ
ਹਾਂ, ਇੱਕ ਵਾਰੀ ਗਹਿਰੀ ਫੇਸ ਕੁਆਲਿਟੀ ਤੇ ਮਾਰਦੀ, ਕੰਨ ਵੀ ਬਿਲਕੁਲ ਜਰਸੀ ਵਾਂਗੂ ਛੋਟਾ ਆ ਗਿਆ ਇਹਦਾ, ਕੋਈ ਜ਼ਿਆਦਾ ਡਬਲ ਨਹੀਂ ਹੈਗਾ।
ਹਾਂਜੀ ਹਾਂ,
ਤੇ ਜਿਵੇਂ ਬੋਦੇ ਵਾਲੀ ਸੱਜਣ ਕਹਿ ਦਿੰਦੇ ਨੇ ਵੀ ਬਰੀਡ ਕਰੈਕਟਰ 'ਚ ਪੂਰੀ ਆ, ਕਿਉਂਕਿ ਆਪ ਵੀ A B S ਦੀ ਆ ਤੇ ਅੱਗੇ A B S ਦੇ ਸੀਮਨ ਤੋਂ ਇਹ ਗੱਭਣਾ ਹਨਾ।
ਪੂਰੀ ਆ ਪੂਰੀ ਆ ਬਾਈ, ਪੂਰੇ ਬਰੀਡ ਚ ਆ ਬੱਚੀ। ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਬਾਈ ਮੁੱਲ ਫੋਨ ਤੇ ਕਰਾਂਗੇ ਆਪਾਂ।
ਬਾਲੇ ਦਾ ਨਹੀਂ ਮੰਗਦਾ।
ਨਹੀਂ ਬਾਲੇ ਨਹੀਂ ਮੰਗਦੇ ਹੈਗੇ, ਕੱਚੀ ਦੇ ਹਿਸਾਬ ਨਾਲ ਫਿਰ ਉਹ ਤਿਆਰੀ ਦੇ ਹਿਸਾਬ ਨਾਲ ਮੁੱਲ ਉਹ ਜਿਹਾ ਹੋ ਜਾਂਦਾ ਨਾ ਕੋਈ।
ਠੀਕ ਹੈ, ਕਹਿੰਦੇ ਮਾਂ ਦੋ ਢਾਈ ਲੱਖ ਮੰਗਦੇ।
ਬਾਕੀ ਨਹੀਂ ਨਹੀਂ ਨਹੀਂ, ਤੇ ਬਾਕੀ ਐਂ ਕੋਈ ਵੇਚਣ ਵਾਲਾ ਸੱਜਣ ਲੈ ਜਾਂਦਾ ਹਨਾ, ਤਾਂ ਕਰਕੇ ਆਪਾਂ ਇਹਦਾ ਮੁੱਲ ਫੋਨ ਤੇ ਹੀ ਕਰਾਂਗੇ।
ਠੀਕ ਹੈ, ਠੀਕ ਹੈ। ਆ ਮੁੱਲ ਬਾਈ ਕਹਿੰਦਾ ਕੋਈ ਜ਼ਿਆਦਾ ਨਹੀਂ ਕਰਦੇ, ਮੁੱਲ ਉਨੀ ਕਰਾਂਗੇ ਜਿੰਨੇ ਰੁਪਏ ਇਹ ਓਟਦੀ ਆ ਹਨਾ।
ਹਾਂਜੀ ਹਾਂਜੀ ਹਾਂ
ਆ ਹੁਣ ਮਾਰਦੇ ਆ ਬੈਠ ਤੇ ਕੱਦ ਵੱਡੇ ਦਾ ਵੀ ਇੱਥੋਂ ਪਹਿਲਾਂ ਕੱਦ ਦੀ ਕਰਾ ਦੇ ਆਈਡੀਆ, ਉੱਥੋਂ ਚੜਾਈ ਚੜੂਈ ਦਾ।
ਹਾਂਜੀ ਹਾਂ। ਬਾਕੀ ਵੀਰੇ ਇਹ ਹੈਗੀ ਵੈੜ ਤੀਜਾ ਸੂਆ, ਠੀਕ ਨੀ, ਤੇ ਬੱਚੀ ਇਹ ਵੀ ਫਾਰਮ ਦੀ ਆ।
ਠੀਕ ਹੈ ਜੀ। ਇਹ ਕੀ ਇਹ ਵੀ ਤੋਰ ਦੋ
ਬਾਕੀ ਇਹਦਾ ਆਪਾਂ ਨੂੰ ਸੀਮਨ ਦਾ ਨਹੀਂ ਪਤਾ ਹੈਗਾ।
ਵੀ ਆਪ ਕਿਹੜੇ ਦੀ ਹੈ,
ਹਾਂ ਨਹੀਂ ਜੀ, ਆਪਾਂ ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ ਵੀਰੇ, ਆਪਾਂ ਨੂੰ ਇਹਦੇ ਸੀਮਨ ਦਾ ਨਹੀਂ ਪਤਾ।
ਉਹਦੀ ਆਪਾਂ ਗਾਰੰਟੀ ਲੈ ਲਾਂਗੇ ਵੀ ਜਿਹੜੇ ਦੀ ਹੈਗੀ ਆ ਤੇ ਜਿਹੜਾ ਲੱਗਿਆ।
ਹਾਂ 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 ਵੀਰੇ, ਬਿਲਕੁਲ ਬਿਲਕੁਲ।
ਇਹਦਾ ਸੂਆ ਤੀਜਾ, ਇਹ ਕਿੰਨੇ ਕੁ ਦਿਨ ਕੱਢਦੀ ਆ ਖਾਣਾ?
ਇਹਦਾ ਬਾਈ ਕੱਢਦੀ ਆ ਇਹ ਦਿਨ ਘੱਟੋ ਘੱਟ ਪੰਤਾਲੀ ਦਿਨ, ਇਹ ਸਾਢੇ ਸੱਤ ਮਹੀਨਿਆਂ ਦੀ ਗੱਭਣਾ।
ਡੇਢ ਮਹੀਨਾ।
ਹਾਂ, ਡੇਢ ਮਹੀਨਾ ਕੱਢਦੀ ਆ।
ਤੇ ਬੈੜ ਇੱਥੋਂ ਦਿਖਾ ਦੇ ਪੂਰੀ ਗਹਿਰੀ ਵੇ, ਬੈੜ ਇਹ ਵੀ ਬਾਡੀ ਵਾਲੀ ਆ, ਕੱਦ ਵੱਡ ਵਾਲੀ ਚੀਜ਼, ਇਹ ਵੀ ਫਾਰਮ ਚੋਂ ਆਈ ਆ ਬਾਈ ਕਹਿੰਦਾ, ਬਾਕੀ ਤੁਹਾਨੂੰ ਦੱਸੂਗੀ ਚੀਜ਼। ਇੱਥੇ ਖੜਾ ਲਾ ਆ, ਇੱਥੋਂ ਦਿਖਾ ਦੇ। ਪੈਪ ਪੂਪ ਇਹਦੇ ਵੀ ਚੰਗੇ ਜਾਂਦੇ ਨੇ, ਕਿਉਂਕਿ ਡੇਢ ਮਹੀਨੇ ਦੀ ਕੱਚੀ ਆ, ਹਲੇ ਹੌਲੀ ਹੌਲੀ ਬਣੂਗੀ, ਜਿਵੇਂ ਚੱਲੂਗੀ ਬੱਚੀ ਹੈ ਨਾ।
ਹਾਂ ਹਾਂ ਬਾਈ, ਚਾਰੂ ਚੂਰੂ ਫੁੱਲਣੇ ਦੋਨੇ ਬੈੜਾਂ।
ਆ ਲੈ ਆਇਆ ਨੂੰ ਬੋਚ ਕੇ ਬੋਚ ਕੇ ਬੋਚ ਕੇ, ਇਹ ਤੋਂ ਪੈਰ ਨਾ ਤਿਲਕ ਜੇ, ਡਰਦੀ ਆ ਥੋੜਾ ਜਿਹਾ। ਕੇਰਾਂ ਗੇੜਾ ਦਾ ਹੋਰ ਕੜਾ ਦੀ ਖਾਣਾ। ਇਹ ਆ ਗਈ ਬਾਡੀ ਵਾਲੀ, ਕੱਦ ਵੱਡੇ ਦਾ ਫੁੱਲ ਵੱਡਾ, ਸੂਆ ਇਹ ਸੂੰਦੀ ਆ ਤੀਜਾ ਤੇ ਡੇਢ ਮਹੀਨੇ ਦੀ ਹੈਗੀ ਆ ਸੱਜਣੋਂ ਕੱਚੀ, ਪੂਰਾ ਡੇਢ ਮਹੀਨਾ ਬੱਚੀ ਕੱਢਦੀ ਆ ਹਲੇ ਜੇ ਗੱਲਬਾਤ ਕਰ ਲਈਏ। ਇਹਦੇ ਦੁੱਧ ਦਾ ਕੀ ਰਿਕਾਰਡ ਦੱਸਿਆ ਬਾਈ?
ਇਹਦਾ ਵੀਰੇ ਹੈਗਾ ਸਤਾਈ ਅਠਾਈ ਕਿਲੋ ਦਾ ਰਿਕਾਰਡ।
ਠੀਕ ਹੈ,
ਹਾਂ ਬਾਕੀ ਬਾਈ ਇਹਦਾ ਜਿੱਡਾ ਕੁ ਮੁੱਲ ਆ ਹਨਾ, ਇੰਨਾ ਹੀ ਦੁੱਧ ਦੇ ਦੇ ਬਹੁਤ ਆ। ਹੁਣ ਤਾਂ ਆਪਾਂ ਭਾਅ ਸਿਰ ਦੇ ਦਾਂਗੇ, ਕੱਚੀ ਆ।
ਠੀਕ ਹੈ,
ਹਾਂ, ਇਹਦਾ ਵੀ ਫੋਨ ਤੇ ਹੀ ਕਰਾਂਗੇ ਮੁੱਲ।
ਠੀਕ ਹੈ। ਜ਼ਿਆਦਾ ਤਾਂ ਨਹੀਂ ਕਰਦੇ ਆ ਮੁੱਲ ਬਾਈ ਕਹਿੰਦਾ ਇਹ ਵੀ ਕੱਚੀ ਆ ਤੇ ਫੋਨ ਤੇ ਕਰ ਲਾਂਗੇ ਹਨਾ, ਰੁਪਈਏ ਉਨੇ ਕੀ ਮੰਗਾਂਗੇ ਜਿੰਨੇ ਕੁ ਰੁਪਈਏ ਚੀਜ਼ਾਂ ਓਟਦੀਆਂ ਨੇ।
ਨਹੀਂ ਨਹੀਂ ਬਾਈ, ਜ਼ਿਆਦਾ ਨਹੀਂ ਕਰਦੇ, ਮੁੱਲ ਜਾਇਜ਼ ਹੀ ਹੁੰਦੇ ਨੇ ਆਪਣੇ। ਹਾਂਜੀ।
ਇਹ ਆ ਗਈਆਂ ਪ੍ਰਿੰਟ ਵਾਲੀਆਂ ਬੱਚੀਆਂ। ਤੇ ਜਿਹੜੀ A B S ਵਾਲੀ, ਇਹਦਾ ਪਹਿਲਣ ਦਾ ਕੀ ਦੁੱਧ ਦੱਸਿਆ ਜੀ?
ਇਹਦਾ ਵੀਰੇ ਪੱਚੀ ਲੀਟਰ।
ਇਹਦਾ ਬਾਈ ਨੇ ਬਾਈ ਕਹਿੰਦਾ ਜਿਹੜੀ ਆਹ ਬੱਚੀ ਆਪਾਂ ਤੁਹਾਨੂੰ ਦਿਖਾਈ ਸੀ ਵੀ ਇਹਨੇ ਕੱਢਿਆ ਹੋਇਆ ਪੱਚੀ ਲੀਟਰ ਪਹਿਲਣ ਨੇ।
ਹਾਂਜੀ
ਤੇ ਬਾਕੀ ਦੀ ਕੁਆਲਿਟੀ ਯਾਰ ਦੱਸਦੀ ਵੀ ਆਰਡਰ ਕੁਆਲਿਟੀ ਹੈ, ਰੰਗ ਰੂਪ ਵੀ ਦੱਸਦਾ ਤੇ ਕੱਦ ਵਿੱਡ ਵੀ ਪੂਰਾ ਡਬਲ ਆ।
ਹਾਂਜੀ ਹਾਂ,
ਉਹਦਾ ਵੀ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ ਰੇਟ, ਰੇਟ ਓਨਾ ਕੀ ਕਰਾਂਗੇ ਜਿੰਨੇ ਕੁ ਰੁਪਈਏ ਇਹ ਓਟਦੀਆਂ ਨੇ।
ਉੜਦੀਆਂ ਨੇ। ਬਾਕੀ ਕੋਈ ਗੱਲ ਨਹੀਂ, ਆਪਣੇ ਨਾ ਮੁੱਲ ਜਾਇਜ਼ ਹੀ ਹੁੰਦੇ ਨੇ, ਤਾਂ ਹੀ ਬਾਈ ਮਾਲ ਤੁਹਾਨੂੰ ਪਤਾ ਲੈ ਕੇ ਵੀ ਸਾਫ਼ ਹੋਣਾ ਕੁਆਲਿਟੀ, ਤੇ ਮੁੱਲ ਵੀ ਜਾਇਜ਼ ਨੇ, ਤਾਂ ਹੀ ਮਾਲ ਖੜਦਾ ਨਹੀਂ।
ਠੀਕ ਹੈ, ਠੀਕ ਹੈ। ਇੱਕ ਇਹ ਸੱਜਣ ਦੀ ਹੋਰ ਖਾਸੀਅਤ ਆ ਵੀ ਮਾੜੀ ਧੂੜੀ ਗਾਂ ਇਹਦੇ ਛੇਤੀ ਪਸੰਦ ਵੀ ਨਹੀਂ ਆਉਂਦੀ ਹੈ ਨਾ,
ਹੂੰ ਨਾ ਆਉਂਦੀ ਨਹੀਂ ਬਾਈ, ਜਮੀ ਨਹੀਂ ਆਉਂਦੀ। ਆਪਾਂ ਨੂੰ ਤਾਂ ਚਾਰੇ ਮਤਲਬ ਪੰਜੇ ਕੱਕਿਆਂ ਦੀ ਪੂਰੀ ਚਾਹੀਦੀ ਆ।
ਛੇਤੀ ਬਾਈ ਦੇ ਫਿੱਟ ਨਹੀਂ ਆਉਂਦੀ।
ਹਾਂ, ਅਠਾਨਵੇਂ ਸੱਤ ਪੱਚੀ ਜ਼ੀਰੋ ਤਰੇਹਠ ਚੌਦਾਂ, ਅਠਾਨਵੇਂ ਸੱਤ ਪੱਚੀ ਜ਼ੀਰੋ ਤਰੇਹਠ ਚੌਦਾਂ, ਮੰਡਿਆਲਾ।
ਆ ਨੰਬਰ ਬੋਲ ਦਿਓ ਜੀ। ਹਾਂ, ਪਿੰਡ ਬਾਦਸ਼ਾਹਪੁਰ ਮੰਡਿਆਲਾ, ਮਲੇਰਕੋਟਲੇ ਤੋਂ ਕਿੰਨੀ ਕੁ ਦੂਰ ਆ ਗਿਆ?
ਹਾਂਜੀ ਹਾਂ, ਮੇਰੇ ਕੋਲੇ ਤਾਂ ਬਾਈ ਤਿੰਨ ਕਿਲੋਮੀਟਰ ਆਪਣੇ ਲਵੇ ਸ਼ਹਿਰ ਰਹਿ ਜਾਂਦਾ, ਖੰਨਾ, ਧੂਰੀ, ਲੁਧਿਆਣਾ, ਰਾਏਕੋਟ ਸੈਂਟਰ 'ਚ ਬੈਠੇ ਆਪਾਂ।
ਠੀਕ ਹੈ ਗੱਲ।
ਮੇਰੇ ਕੋਲੇ ਜਰਗ ਚੌਂਕ ਤੋਂ ਤਿੰਨ ਕਿਲੋਮੀਟਰ ਦੂਰ ਆਪਣਾ ਘਰ।
ਹਾਂ, ਇਹਨਾਂ ਤਿੰਨਾਂ ਚੋਂ ਜਿਹੜੀ ਵੀ ਬੱਚੀ ਬਾਈ ਤੁਹਾਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ ਜੀ।